ਹਾਂਜੀ, ਸਤਿ ਸ੍ਰੀ ਅਕਾਲ ਮਿੱਤਰੋ। ਮਿੱਤਰੋ, ਅੱਜ ਆਪਾਂ ਨਾ ਪਿੰਡ ਸੂਰਤੀਏ ਖੜੇ ਆ, ਹਰਿਆਣੇ ਸਟੇਟ ਦਾ ਪਿੰਡ ਆ। ਜਦੋਂ ਤਲਵੰਡੀ ਸਾਬੋ ਤੋਂ ਆਪਾਂ ਸਰਦੂਲਗੜ੍ਹ ਨੂੰ ਜਾਂਦੇ ਆ ਤੇ ਰਾਹ 'ਚ ਆਉਂਦਾ ਇਹ ਪਿੰਡ, ਬਿਲਕੁਲ ਭਾਖੜਾ ਨਹਿਰ ਦੇ ਨਾਲ ਵਸਿਆ ਪਿੰਡ ਆ। ਅੱਜ ਬਾਈ ਆਪਾਂ ਇੱਥੇ ਡਾਕਟਰ ਗੁਰਪ੍ਰੀਤ ਤੇ ਡਾਕਟਰ ਬਾਦਲ ਕੋਲੇ ਆਏ ਆ। ਇਹ ਮੰਨ ਕੇ ਚੱਲੋ ਹੱਡੀਆਂ ਤੇ ਦੰਦਾਂ ਦਾ ਹਸਪਤਾਲ ਆ ਤੇ ਵੀਡੀਓ ਤੁਹਾਡੇ ਕੰਮ ਦੀ ਆ। ਵੀਡੀਓ ਭਾਈ ਕੰਮ ਦੀ ਆਏ ਆ ਵੀ ਡਾਕਟਰ ਸਾਹਿਬ ਨੇ ਨਾ, ਬਾਈ ਗੁਰਪ੍ਰੀਤ ਨੇ ਘੱਟੋ ਘੱਟ 20, 50, 100 ਨਹੀਂ, 500 ਮਰੀਜ਼ ਇਹੋ ਜਿਹਾ ਮੰਜਿਆਂ 'ਚੋਂ ਉਠਾਤਾ ਜਿਨ੍ਹਾਂ ਨੂੰ ਗਠੀਆ ਵਾ ਸੀ, ਬਿਲਕੁਲ ਜੁੜੇ ਪਏ ਸੀ, ਐ ਘੁੰਡ ਮੁੜੇ ਸੀ ਜਾਂ ਪੈਰ ਮੁੜੇ ਸੀ, ਜਾਂ ਜਿਨ੍ਹਾਂ ਨੂੰ ਹੋਰ ਭਾਈ ਕੋਈ ਸਰਵਾਈਕਲ ਆ ਜਾਂ ਕੋਈ ਹੱਡ ਵੱਧਦੇ ਆ। ਗੱਲ ਮੁਕਾਓ ਯਾਰ, ਬੰਦਾ ਕੰਮ ਦਾ। ਇੱਕ ਹੋਰ ਕਹਾਣੀ ਆ ਵੀ ਬਿਲਕੁਲ ਫ੍ਰੀ। ਉਹ ਕਿਵੇਂ ਵੀ ਪਰਚੀ ਦੀ ਕੋਈ ਫੀਸ ਨਹੀਂ। ਜਿਹੜੀ ਇਹਨਾਂ ਨੇ ਫੀਸ ਲੈਣੀ ਆ ਉਹ ਭਾਈ ਆਪਦੇ ਮੈਡੀਸਨ ਦੀ, ਟੈਸਟਾਂ ਦੀ ਜਾਂ ਪੱਟੀਆਂ ਦੀ ਲੈਣੀ ਆ। ਪਰਚੀ ਜਾਂ ਸਲਾਹ ਦੀ ਕੋਈ ਫੀਸ ਨਹੀਂ, ਬਿਲਕੁਲ ਮੁਫਤ ਆ। ਤੇ ਵੀਡੀਓ ਨੂੰ ਬਾਈ ਤੁਸੀਂ ਅੰਤ ਤੱਕ ਵੇਖਿਓ। ਹੁਣ ਆਪਾਂ ਵਿੱਚ ਹਸਪਤਾਲ ਦੇ ਜਾ ਕੇ ਨਾਲੇ ਮਰੀਜ਼ਾਂ ਦੇ ਵਿਊ ਲੈਂਦੇ ਆ ਤੇ ਨਾਲੇ ਕਰਦੇ ਆ ਡਾਕਟਰ ਸਾਹਿਬ ਨਾਲ ਗੱਲਾਂ। ਤੇ ਵੱਧ ਤੋਂ ਵੱਧ ਕਰਿਓ ਵੀਡੀਓ ਸ਼ੇਅਰ ਤੇ ਹਸਪਤਾਲ 'ਚ ਚੱਲਦੇ ਆ, ਕਰਦੇ ਆ ਗੱਲਾਂ। ਆਜੋ ਮਿੱਤਰੋ। ਹਾਂਜੀ ਬਾਈ, ਆਪਾਂ ਨਾ ਇੱਥੇ ਹਸਪਤਾਲ ਦੇ ਵਿੱਚ ਐਂਟਰੀ ਕੀਤੀ ਆ। ਆਪਾਂ ਡਾਕਟਰ ਕੋਲੇ ਫੇਰ ਬਾਅਦ ਚ ਗੱਲ ਕਰਨ ਜਾਵਾਂਗੇ, ਕਿਉਂਕਿ ਡਾਕਟਰ ਕੋਲੇ ਪਹਿਲਾਂ ਜਾਣ ਦਾ ਫਾਇਦਾ ਤਾਂ ਹੀ ਹੁੰਦਾ ਜੇ ਕੋਈ ਮੰਨ ਕੇ ਚੱਲ ਗੱਲਬਾਤ ਹੋਵੇ। ਪਹਿਲਾਂ ਆਪਾਂ ਨਾ ਜਿਹੜੇ ਮਰੀਜ਼ ਬੈਠੇ ਆ ਇਹਨਾਂ ਨਾਲ ਗੱਲਬਾਤ ਕਰਦੇ ਆ ਵੀ ਡਾਕਟਰ 'ਚ ਕੋਈ ਕਲਾ ਹੈਗੀ ਵੀ ਕਿ ਆਪਾਂ ਨੂੰ ਊਂ ਹੀ ਬੁਲਾ ਲਿਆ। ਸਤਿ ਸ਼੍ਰੀ ਅਕਾਲ ਜੀ ਪਹਿਲਾਂ ਸਰ। ਕਿੰਨਾ ਕੁ ਟਾਈਮ ਹੋ ਗਿਆ ਜੀ ਤੁਹਾਨੂੰ ਮੰਨ ਕੇ ਚੱਲੋ ਇੱਥੇ ਇਲਾਜ ਕਰਾਉਂਦਿਆਂ ਨੂੰ?
ਸਾਨੂੰ ਹੋ ਗਏ ਵੀ 15-20 ਦਿਨ ਹੋ ਗਏ ਸਰ।
ਕੋਈ ਫਰਕ ਪਿਆ ਜੀ?
ਸਾਨੂੰ ਬਹੁਤ ਹੀ ਫਰਕ ਹੈ ਜੀ।
ਪਹਿਲਾਂ ਕਿੰਨੇ ਕੁ ਥਾਵਾਂ ਤੋਂ ਦਵਾਈ ਲਈ?
ਪਹਿਲਾਂ ਬਹੁਤ ਥਾਵਾਂ ਤੋਂ ਦਵਾਈ ਲਈ ਸੀ, ਕੋਈ ਫਰਕ ਨਹੀਂ ਪਿਆ। ਹੁਣ ਤਾਂ ਅਸੀਂ ਬਸ ਵੀ ਆਏ ਆ, ਤਸੱਲੀ ਦੇ ਮਾਰੇ ਆ ਜਾਂਦੇ ਆ ਵੀ ਸਾਨੂੰ ਕੋਈ ਉਹ ਨਾ ਹੋਵੇ, ਤੇ ਬਹੁਤ ਹੀ ਫਰਕ ਹੈ।
ਠੀਕ ਹੈ ਜੀ।
ਹਾਂ।
ਤੁਹਾਨੂੰ ਕਿੰਨਾ ਕੁ ਟਾਈਮ ਹੋ ਗਿਆ ਜੀ?
ਤੇ ਫਸਟ ਟਾਈਮ ਆਈ ਹਾਂ ਜੀ।
ਫਸਟ ਟਾਈਮ ਹੈ।
ਹਾਂਜੀ।
ਤੁਸੀਂ ਬਈ?
ਮੇਰਾ ਪਿੰਡ ਆਸਾ ਖੜਾ, ਚਰਾਲੇ ਦੇ ਨਾਲ ਹੀ।
ਅੱਛਾ ਜੀ।
ਮੈਨੂੰ ਕਿਸੇ ਤੋਂ ਪਤਾ ਲੱਗਿਆ, ਦੱਸਿਆ ਜਦੋਂ ਪਤਾ ਲੱਗਿਆ ਫਿਰ ਮੈਂ ਇੱਥੇ ਆਇਆ ਜੀ। ਅੱਜ ਫਸਟ ਟਾਈਮ, ਪਹਿਲੀ ਵਾਰ ਆਇਆ।
ਅੱਛਾ, ਪਹਿਲੀ ਵਾਰੀ ਆਇਆ।
ਹਾਂਜੀ।
ਤੇ ਊਂ ਬਈ ਤੇਰੇ ਉਧਰ ਏਰੀਏ 'ਚ ਜੇ ਪਤਾ ਤਾਂ ਲੋਕਾਂ ਨੂੰ ਤਾਂ ਹੀ ਹੈ ਨਾ?
ਹਾਂ, ਦੱਸੇ ਤੋਂ ਪਤਾ ਲੱਗਿਆ ਜੀ।
ਠੀਕ ਹੈ, ਠੀਕ ਹੈ। ਲੈ ਵੀ ਮਿੱਤਰੋ, ਹੁਣ ਆਪਾਂ ਕਰਦੇ ਹਾਂ ਡਾਕਟਰ ਨਾਲ ਗੱਲਬਾਤ, ਠੀਕ ਹੈ ਨਾ? ਤੇ ਤੁਸੀਂ ਕਿੰਨਾ ਕੁ ਟਾਈਮ ਹੋ ਗਿਆ ਜੀ ਇੱਥੇ ਆਂਟੀ? ਦੱਸ ਤੇ ਆ ਜਾ। ਕਿੰਨਾ ਟਾਈਮ ਹੋ ਗਿਆ ਬਈ ਇਲਾਜ ਚੱਲਦੇ ਨੂੰ?
ਮੈਨੂੰ ਹੋ ਗਏ 5 ਮਹੀਨੇ ਦਵਾਈ ਖਾਂਦੇ ਨੂੰ। ਮੈਨੂੰ ਸੀਗਾ ਆਰਏ ਫੈਕਟਰ, ਜਿਹਨੂੰ ਆਪਾਂ ਪੰਜਾਬੀ 'ਚ ਗਠੀਆ ਵਾ ਕਹਿ ਦਿੰਦੇ ਹਾਂ ਜੀ।
ਅੱਛਾ।
ਤੇ 176 ਪੁਆਇੰਟ ਸੀ ਮੈਨੂੰ ਜੀ।
ਠੀਕ ਹੈ।
ਤੇ ਅੱਜ ਬਿਲਕੁਲ ਨਾਰਮਲ ਕੇਸ ਹੈ ਮੇਰਾ ਜੀ।
ਠੀਕ, ਜਮਾ ਸਹੀ ਹੋ ਗਿਆ?
ਜਮਾ ਸਹੀ ਜੀ। ਜਿਹਨੂੰ ਡਾਕਟਰ ਤੇ ਯਕੀਨ ਨਹੀਂ, ਮੈਂ 5 ਮਹੀਨੇ ਦੀ ਦਵਾਈ ਖਾਧੀ ਹੈ ਜੀ।
ਤੇ ਕਿੰਨਾ ਟਾਈਮ ਦਵਾਈ ਲਈ?
ਜਿਹਨੂੰ ਡਾਕਟਰ ਤੇ ਯਕੀਨ ਨਹੀਂ, ਮੇਰੇ ਨਾਲ ਸੰਪਰਕ ਕਰ ਸਕਦਾ ਹੈ। ਮੇਰਾ ਨੰਬਰ ਹੈ 8683076552, ਸੂਰਤੀ ਪਿੰਡ ਹੈ ਮੇਰਾ ਜੀ।
ਠੀਕ ਹੈ। ਠੀਕ ਹੈ।
101% ਗਠੀਏ ਦਾ ਇਲਾਜ ਹੈ ਜੀ।
ਠੀਕ ਹੈ। ਲੈ ਵੀ ਬਾਈ ਕਹਿੰਦਾ ਮੈਨੂੰ ਗਠੀਆ ਬਹੁਤ ਜ਼ਿਆਦਾ ਸੀਗੀ, ਵਿੱਚ ਨੰਬਰ ਵੀ ਬੋਲਿਆ ਵੀਡੀਓ ਦੇ। ਹੁਣ ਆਪਾਂ ਗੱਲਬਾਤ ਕਰਾਂਗੇ ਡਾਕਟਰ ਨਾਲ, ਵੀਡੀਓ ਨਾਲ ਜੁੜੇ ਰਹੋ।
ਹਾਂਜੀ ਬਾਈ, ਆਪਾਂ ਜਮਾਂ ਉੱਥੇ ਹੀ ਆ ਗਏ ਆ ਜਿੱਥੇ ਮਰੀਜ਼ਾਂ ਨੂੰ ਨਵੀਂ ਜ਼ਿੰਦਗੀ ਮਿਲਦੀ ਹੈ ਤੇ ਡਾਕਟਰ ਸਾਹਿਬ ਆਪਣੇ ਨਾਲ ਆ ਤੇ ਆਪਾਂ ਗੱਲ, ਡਾਕਟਰ ਸਾਹਿਬ ਤੁਸੀਂ ਇਲਾਜ ਫੇਰ ਕਰਿਓ, ਪਹਿਲਾਂ ਸਾਨੂੰ ਸਾਰੀ ਜਾਣਕਾਰੀ ਦੇ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਭ ਤੋਂ ਪਹਿਲਾਂ।
ਆ ਪਹਿਲਾਂ ਮਾਈਕ ਲਾ ਲਓ। ਪਹਿਲਾਂ ਤਾਂ ਆਪਦਾ ਸ਼ੁਭ ਨਾਮ ਦੱਸ ਦਿਓ ਜੀ।
ਮੇਰਾ ਨਾਮ ਗੁਰਪ੍ਰੀਤ ਸਿੰਘ ਜੀ।
ਠੀਕ ਹੈ ਜੀ, ਤੇ ਤੁਹਾਡਾ ਜੀ ਡਾਕਟਰ ਸਾਹਿਬ?
ਹਾਂਜੀ।
ਬਾਦਲ ਸਿੰਘ। ਬਾਈ ਇਹ ਦੋਨੇ ਡਾਕਟਰ ਆ, ਬਾਈ ਜੀ ਹੋਰੀ ਹੱਡੀਆਂ ਦਾ ਇਲਾਜ ਕਰਦੇ ਆ ਤੇ ਇਹ ਬਾਈ ਜੀ ਕਰਦੇ ਆ ਦੰਦਾਂ ਦਾ ਇਲਾਜ, ਨਾਲ ਦੰਦਾਂ ਦਾ ਵੀ ਹਸਪਤਾਲ ਆ, ਮੈਂ ਪਹਿਲਾਂ ਹੀ ਵੀਡੀਓ 'ਚ ਬੋਲਿਆ। ਸਭ ਤੋਂ ਪਹਿਲਾਂ ਬਾਈ ਤੂੰ ਹੱਡੀਆਂ ਬਾਰੇ ਦੱਸ।
ਹਾਂਜੀ, ਆਪਾਂ ਜਿਵੇਂ ਜੀ ਸਰਵਾਈਕਲ ਦਾ ਹੱਲ ਆ, ਠੀਕ ਹੈ ਜੀ, ਲੈਂਬਰ ਪੇਨ ਦਾ ਹੱਲ, ਉਸ ਤੋਂ ਬਾਅਦ ਨੀਚੇ LS pain ਦਾ ਦਰਦ ਜੀ, ਉਸ ਤੋਂ ਬਾਅਦ ਨੀਚੇ ਸਾਇਟਿਕਾ ਪੇਨ, ਇੱਕ ਲੱਤ 'ਚ ਦਰਦ ਹੋਣਾ, ਸੁੰਨਾਪਣ ਆਉਣਾ ਵੀਰ ਜੀ, ਇਸ ਦਾ ਪੱਕਾ ਹੱਲ ਆ।
ਠੀਕ ਆ। ਠੀਕ ਹੈ। ਠੀਕ ਹੈ। ਠੀਕ ਆ।
ਜੋੜਾਂ ਦੀ ਕੋਈ ਵੀ ਇਨਫੈਕਸ਼ਨ ਆ, ਗਠੀਆ ਵਾ, ਯੂਰਿਕ ਐਸਿਡ, ESR ਦਾ ਵੱਧ ਜਾਣਾ, ਜੁਆਇੰਟਾਂ 'ਚ ਪੇਨ ਹੋਣਾ, ਪੁਰਾਣਾ ਸਿਰ ਦਰਦ, ਮਾਈਗ੍ਰੇਨ, ਇਹਦਾ ਆਪਣੇ ਕੋਲੇ 100% ਹੱਲ ਹੈ ਜੀ।
ਠੀਕ ਹੈ ਜੀ।
ਹਾਂਜੀ।
ਤੇ ਗਠੀਆ ਵਾਲੇ ਕਿੰਨੇ ਕੁ ਮਰੀਜ਼ ਸਹੀ ਕਰ,
ਗਠੀਏ ਵਾਲੇ ਬਹੁਤ ਪੇਸ਼ੈਂਟਸ ਸਹੀ ਹੋ ਗਏ ਜੀ। ਸਾਡੇ ਕੋਲੇ 500 ਤੱਕ ਦੇ ਗਠੀਏ ਵਾਲੇ ਪੇਸ਼ੈਂਟ ਆਏ ਆ, ਜਿਹੜੇ ਕਿ ਪੰਜਾਬ ਹਰਿਆਣੇ 'ਚ ਹਰ ਜਗ੍ਹਾ 'ਤੇ ਜਾ ਕੇ ਆਏ ਸੀ।
ਤੇ ਕਿੰਨਾ ਕੁ ਮੰਨ ਕੇ ਚੱਲੋ ਟਾਈਮ ਇਲਾਜ ਕਰਨਾ ਪੈਂਦਾ?
ਟਾਈਮ ਦੇਖੋ ਜੀ, ਆਪਣੀ ਬੋਡੀ 'ਚ RA factor ਦੀ ਕੁਆਂਟੀਟੀ ਕਢਾਈਏ ਤਾਂ ਨੋਰਮਲ 15 ਤੋਂ 20 ਚਾਹੀਦੀ ਆ, ਜਿਹੜੀ ਕਿ ਪੇਸ਼ੈਂਟਾਂ ਦੀ 300 ਤੋਂ 500, 150, 400 ਇਸ ਤਰੀਕੇ ਆ ਰਹੇ ਨੇ।
ਠੀਕ ਹੈ। ਠੀਕ ਹੈ।
ਜਿਵੇਂ 500 ਵਾਲੇ 'ਤੇ ਤਾਂ 6 ਮਹੀਨੇ ਲੱਗਣੇ ਆ ਜੀ।
ਠੀਕ ਹੈ ਜੀ।
ਜਿਹੜਾ ਨੋਰਮਲ ਪੇਸ਼ੈਂਟ ਆ 150 ਆ ਜਾਂ 170 ਆ, 80 ਆ, ਉਹਨਾਂ ਦਾ 3 ਮਹੀਨਿਆਂ ਦਾ ਪ੍ਰੋਸੈਸ ਆ ਜੀ। ਰਿਪੋਰਟ ਕਰਵਾ ਕੇ ਦਵਾਈ ਸ਼ੁਰੂ ਕਰਦੇ, 40 ਦਿਨਾਂ ਬਾਅਦ ਕਰਵਾਉਂਗੇ ਤਾਂ ਕੁਆਂਟੀਟੀ ਘੱਟ ਕੇ ਹੀ ਆਏਗੀ ਜੀ।
ਇੱਕ ਬਈ ਐਂ ਨਾ ਆਖਿਓ ਵੀ ਡਾਕਟਰ ਦੇ ਮੂਹਰੇ ਅੱਜ ਗੋਪੀ ਬੋਲਦਾ ਨਹੀਂ। ਮੇਰੇ ਇੱਕ ਤਾਂ ਥੋੜ੍ਹੀ ਜਿਹੀ ਗਲੇ 'ਚ ਪ੍ਰੋਬਲਮ ਆ, ਠੰਡਾ ਤੱਤਾ ਪਾਣੀ ਪੀ ਗਿਆ, ਤੇ ਇੱਕ ਬਈ ਡਾਕਟਰ ਕੋਲੇ ਡਿਗਰੀ ਐਡੀ ਆ ਵੀ ਆਪਾਂ ਮੰਨ ਕੇ ਚੱਲ ਸਵਾਲ ਆ ਉਹ ਕਰ ਹੀ ਨਹੀਂ ਸਕਦੇ, ਡਾਕਟਰ ਸਾਹਿਬ ਆਪ ਹੀ ਦੱਸਣਗੇ ਹਨਾ।
ਹਾਂਜੀ।
ਤੇ ਡਾਕਟਰ ਸਾਹਿਬ ਡਿਗਰੀ ਵੀ ਦੱਸ ਦਿਓ ਆਪਦੀ।
DAT ਹੈ ਜੀ ਆਪਣੇ ਕੋਲ, ਡਿਪਲੋਮਾ ਐਕਿਊਪ੍ਰੈਸ਼ਰ ਥੈਰੇਪੀ।
ਠੀਕ ਆ ਵੀ ਜਾਣੀ ਥੈਰੇਪੀ ਦਾ ਵੀ ਖਾਸ ਪ੍ਰਬੰਧ ਆ।
ਹਾਂਜੀ। ਹਾਂਜੀ, ਥੈਰੇਪੀ ਦਾ ਖਾਸ ਪ੍ਰਬੰਧ ਹੈ, ਜਿਵੇਂ ਹੱਡੀਆਂ ਵੱਧ ਜਾਣੀਆਂ, ਅੱਡੀਆਂ ਦੀਆਂ, ਗੋਡਿਆਂ 'ਚ ਜੁਆਇੰਟ ਪੇਨ ਹੋਣਾ ਜੀ, ਉਹਦਾ ਆਪਣੇ ਕੋਲੇ ਪੱਕਾ ਹੱਲ ਹੈ ਜੀ।
ਹੂੰ। ਇੱਕ ਡਾਕਟਰ ਸਾਹਿਬ ਜਦੋਂ ਮੈਂ ਇੱਥੇ ਪਹਿਲੋਂ ਪਹਿਲਾਂ ਆਇਆ, ਮੈਂ ਮਰੀਜ਼ਾਂ ਤੋਂ ਵੀ ਸੁਣਿਆ, ਇੱਕ ਜਿਹੜਾ ਤੁਹਾਡਾ ਦੋਸਤ ਖੜਾ ਸੀ ਉਹ ਤੋਂ ਵੀ, ਵੀ ਕਹਿੰਦੇ ਡਾਕਟਰ ਸਾਹਿਬ ਪਰਚੀ ਦੀ ਫੀਸ ਕੋਈ ਨਹੀਂ ਲੈਂਦੇ।
ਜੀ। ਹਾਂ, ਪਰਚੀ ਦੀ ਕੋਈ ਫੀਸ ਨਹੀਂ ਹੈਗੀ ਵੀਰੇ, ਆਪਣਾ ਸਿੱਧਾ ਟਰੀਟਮੈਂਟ ਅਤੇ ਮੈਡੀਸਨ ਦਾ ਹੀ ਹੈ ਚਾਰਜਿੰਗ, ਠੀਕ ਹੈ, ਅਲੱਗ ਤੋਂ ਪਰਚੀ ਦਾ ਕੋਈ ਵੀ ਨਹੀਂ ਹੈਗਾ ਜੀ ਚਾਰਜਿੰਗ,
ਖਰਚਾ। ਠੀਕ ਹੈ। ਤੇ ਜੇ ਕੋਈ ਸਲਾਹ ਲੈਣ ਆਵੇ ਉਹ ਤੋਂ ਵੀ ਕੋਈ ਪਰਚੀ, ਕੋਈ ਪੈਸਾ ਨਹੀਂ?
ਉਹ ਤੋਂ ਕੋਈ ਪੈਸਾ ਨਹੀਂ ਜੀ। ਹਾਂਜੀ।
ਲੈ ਵੀ ਵੱਡਾ ਆਫਰ ਆਹ, ਜੇ ਕੋਈ ਭਰਾ ਸਲਾਹ ਲੈਣ ਆਉਂਦਾ ਡਾਕਟਰ ਸਾਹਿਬ ਦੀ ਵੀ ਕਿਰਾ ਉਹਨੇ ਭਾਵੇਂ ਇਲਾਜ ਨਹੀਂ ਕਰਾਉਣਾ, ਸਲਾਹ ਹੀ ਲੈਣੀ ਆ, ਥੋਥੋਂ ਇੱਕ ਜਿਵੇਂ ਸਿਆਣੇ ਕਹਿੰਦੇ ਹੁੰਦੇ ਆ ਮੋਰੀ ਵਾਲਾ ਰੁਪਈਆ ਵੀ ਨਹੀਂ ਲਿਆ ਜਾਊਗਾ। ਤੇ ਜਦੋਂ ਤੁਸੀਂ ਆਪਦਾ ਇਲਾਜ ਕਰਾਉਂਗੇ ਬਈ, ਉਹਦੇ ਵਿੱਚ ਸਿਰਫ ਥੋਥੋਂ ਮੈਡੀਸਨ ਤੇ ਜਿਹੜਾ ਪੱਟੀ ਲੱਗੂਗੀ ਜਾਂ ਕੋਈ ਹੋਰ ਤੇਲ ਦੀ ਮਾਲਿਸ਼ ਰੱਖ ਲਓ, ਉਹਦਾ ਪੈਸਾ ਲਿਆ ਜਾਊਗਾ, ਫੀਸ ਕੋਈ ਵੀ ਨਹੀਂ ਪਰਚੀ ਦੀ।
ਸਾਰਾ ਇਲਾਜ ਰਿਪੋਰਟਾਂ ਦੇ ਆਧਾਰ 'ਤੇ ਕੀਤਾ ਜਾਊਗਾ ਜੀ।
ਠੀਕ
ਮੈਡੀਸਨ ਕਿਸੇ ਨੂੰ ਕੋਈ ਲੂਜ ਮੈਡੀਸਨ ਨਹੀਂ ਦਿੱਤੀ ਜਾਏਗੀ, ਸਾਰੀ ਰੈਪਰ 'ਚ ਮਿਲੇਗੀ।
ਠੀਕ ਆ, ਠੀਕ
ਠੀਕ ਹੈ ਜੀ। ਇਹ ਨਹੀਂ ਹੈਗਾ ਕਿ ਮੈਡੀਸਨ ਖਾਈ ਜਾਓ ਸਹੀ ਰਹੋਗੇ।
ਠੀਕ ਹੈ,
ਰਿਪੋਰਟਾਂ ਦੇ ਆਧਾਰ 'ਤੇ ਚੱਲਾਂਗੇ। ਬੋਡੀ 'ਚ ਜਿੰਨੀ ਵੀ ਇਨਫੈਕਸ਼ਨ ਆ, ਸਾਰੀ ਅਲੱਗ-ਅਲੱਗ ਚੈੱਕ ਕਰਾ ਕੇ ਹੀ ਟਰੀਟਮੈਂਟ ਕਰਦੇ ਹਾਂ ਜੀ।
ਠੀਕ ਹੈ ਜੀ। ਤੇ ਬਾਈ ਤੇਰੇ ਗੋਡੇ 'ਚ ਨੁਕਸ ਸੀ,
ਠੀਕ ਹੈ ਜੀ।
ਹਾਂ, ਗੋਡੇ 'ਚ।
ਕਿਵੇਂ ਸਹੀ ਆ ਹੁਣ?
ਹੁਣ ਸਹੀ ਹੈ, ਮਾੜੀ ਮੋਟੀ ਸੋਜ ਰਹਿ ਗਈ।
ਅੱਛਾ
ਪਹਿਲਾਂ ਜਮਾਂ ਜ਼ਿਆਦਾ ਸੀ ਸੀਗਾ।
ਅੱਛਾ, ਠੀਕ ਹੈ ਜੀ। ਤੇ ਬਾਈ ਜੀ ਆ ਜਾਓ ਡਾਕਟਰ ਸਾਹਿਬ, ਪਾਸੇ ਜੇ ਖੜਾ, ਕੀ ਗੱਲ ਆ ਬਾਈ? ਬਾਈ ਆ ਲਿਆਂਦਾ ਦੰਦਾਂ ਦਾ ਡਾਕਟਰ ਲੱਭ ਕੇ, ਥੋੜਾ ਜਿਹਾ ਸੰਗਦਾ ਕੈਮਰੇ ਮੂਹਰੇ। ਹਾਂਜੀ, ਤੁਸੀਂ ਦੱਸੋ ਆਪਦਾ ਬਈ ਕਿਵੇਂ ਕੈਪ ਕੂਪ ਕਿਹੜੇ ਚੜਾਉਣੇ ਆ, ਚਾਂਦੀ ਦੇ ਕੇ ਪਲਾਸਟਿਕ ਦੇ ਕੇ ਕਿਹੜੇ?
ਵੀਰੇ, ਆਪਣੇ ਕੋਲੇ ਜਰਕੋਨੀਆ ਵੀ ਹੈ, ਲੈਬ ਹੈ, ਵਿੱਚ ਹੀ ਹੈ, ਵਿੱਚ ਹੀ ਲੈਬ ਆ ਆਪਣੇ ਕੋਲੇ।
ਅੱਛਾ ਅੱਛਾ ਜੀ, ਐਕਸਰੇ ਐਕਸਰੇ ਵਿੱਚ ਹੀ ਆ?
ਠੀਕ ਹੈ ਜੀ। ਲਾਈਫ ਟਾਈਮ ਦੀ, ਹਾਂਜੀ, ਸਾਰਾ ਕੁਛ ਵਿੱਚ ਹੀ ਆਪਣੇ ਕੋਲੇ। ਲਾਈਫ ਟਾਈਮ ਦੀ ਗਾਰੰਟੀ ਹੈ ਜੀ, ਦੰਦ ਪੀਲਾ ਪਿਆ ਜੇ, ਭੁਰ ਜੇ, ਕੈਪਿੰਗ ਦੀ।
ਠੀਕ ਠੀਕ ਹੈ ਜੀ।
ਹਾਂਜੀ, ਸੈੱਟ ਲਾਉਣਾ ਦੰਦਾਂ ਦਾ, ਉਹਦੀ ਵੀ ਲਾਈਫ ਟਾਈਮ ਦੀ ਗਾਰੰਟੀ ਹੋਊਗੀ। ਕੁਛ ਵੀ ਹੁੰਦਾ ਹੈ, ਦੁਬਾਰਾ ਚੇਂਜ ਕਰਕੇ ਦਿੱਤਾ ਜਾਊਗਾ ਜੀ।
ਅੱਛਾ, ਠੀਕ ਹੈ। ਸੈੱਟ ਦਾ ਮਾੜਾ ਜਿਹਾ ਰੇਟ ਦੱਸ ਦਿਓਗੇ ਕਿੰਨੇ ਤੋਂ ਲੈ ਕੇ ਕਿੰਨੇ ਤੱਕ ਆ?
ਸੈੱਟ ਦਾ ਰੇਟ ਹੈਗਾ ਵੀਰ ਜੀ 5000 ਤੋਂ ਲੈ ਕੇ 12,000 ਤੱਕ।
ਠੀਕ ਹੈ ਜੀ, ਲਾਈਫ ਟਾਈਮ ਦੀ ਗਾਰੰਟੀ।
ਲਾਈਫ ਟਾਈਮ ਦੀ ਗਾਰੰਟੀ ਹੋਊਗੀ, ਕੁਛ ਵੀ ਹੁੰਦਾ ਉਸ।
ਠੀਕ ਹੈ ਜੀ। ਤੇ ਕੈਪ?
ਕੈਪ ਦੀ ਵੀ ਲਾਈਫ ਟਾਈਮ ਦੀ ਗਾਰੰਟੀ ਹੈ ਵੀਰੇ, 1000 ਤੋਂ ਲੈ ਕੇ 5000 ਤੱਕ ਕੈਪ।
ਠੀਕ ਆ। ਤੇ ਇੱਕ ਜਿਹੜਾ ਜਿਵੇਂ ਉਹ ਆ ਜਾਂਦਾ ਜੀ ਬਈ ਅਕਲ ਜਾੜ ਕੱਢਣੀ ਹੈ ਜਾਂ ਕਿਵੇਂ, ਉਹ ਚੀਜ਼ ਸਾਰਾ ਜਾੜ ਜੂੜ ਕੱਢਣ ਦਾ ਖਾਸ ਪ੍ਰਬੰਧ ਆ?
ਹਾਂਜੀ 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 ਵੀਰ ਜੀ, ਆਪਣੇ ਕੋਲ ਖਾਸ ਪ੍ਰਬੰਧ ਹੈ।
ਤੇ ਤੁਸੀਂ ਵੀ ਮਾੜਾ ਜਿਹਾ ਆਪਦਾ ਦੱਸ ਦਿਓ ਵੀ ਪਰਚੀ ਫੀਸ ਹੈਗੀ ਕਿ ਹੈ ਨਹੀਂ?
ਨਹੀਂ, ਕੋਈ ਫੀਸ ਨਹੀਂ ਹੈਗੀ ਵੀਰ ਜੀ ਆਪਣੇ ਕੋਲ।
ਅੱਛਾ, ਤੁਹਾਡੀ ਵੀ ਕੋਈ ਫੀਸ ਨਹੀਂ?
ਨਹੀਂ ਜੀ।
ਠੀਕ ਹੈ ਜੀ। ਜੇ ਕੋਈ ਭਰਾ ਸਲਾਹ ਲੈਣ ਆਉਂਦਾ ਤੇ ਉਹਨੂੰ ਸਲਾਹ ਬਿਲਕੁਲ ਫ੍ਰੀ ਦਿੱਤੀ ਜਾਊ?
ਹਾਂ ਹਾਂ, ਫਰੀ ਦਿੱਤੀ ਜਾਂਦੀ ਹੈ ਵੀਰੇ ਸਾਰਾ।
ਠੀਕ ਹੈ ਜੀ। ਉਹ ਤੋਂ ਬਾਅਦ ਜਿਹੜਾ ਮੈਡੀਸਨ ਦਾ ਤੇ ਜਾਂ ਕੋਈ ਹਾਂ ਐਕਸਰੇ ਉਕਸਰੇ ਦੇ ਪੈਸੇ ਹੋਣਗੇ ਹੈਂ।
ਬਸ ਉਸੇ ਦੀ ਚਾਰਜਿੰਗ ਕੀਤਾ ਜਾਊਗਾ ਵੀਰੇ, ਐਕਸਟਰਾ ਕੋਈ ਚਾਰਜ ਨਹੀਂ ਹੈ। ਹਾਂਜੀ ਹਾਂਜੀ ਹਾਂਜੀ।
ਲੈ ਬਈ ਵੀਡੀਓ 'ਚ ਨਾ ਆਪਾਂ ਦੋਨੇ ਡਾਕਟਰ ਸਾਹਿਬ ਦਾ ਨੰਬਰ ਦੇਵਾਂਗੇ। ਇੱਕ ਤੁਹਾਨੂੰ ਹੋਰ ਚੀਜ਼ ਵਿਖਾ ਦਿਆਂ, ਇੱਥੇ ਮਰੀਜ਼ ਵੀ ਖੜੇ ਆ। ਕੈਮਰਾਮੈਨ ਨੂੰ ਮੈਂ ਕਹੂੰਗਾ ਆ ਜਾ ਵੀ ਨਾਲ ਮਾੜਾ ਜਿਹਾ ਚੱਕ ਲਿਆ ਸਿਸਟਮ। ਆਹ ਵੇਖ ਲਓ ਬਈ, ਇੱਥੇ ਤੁਹਾਨੂੰ ਸਾਰਾ ਹਸਪਤਾਲ ਦੇ ਦਰਸ਼ਨ ਹੀ ਕਰਾਤੇ। ਇੱਥੇ ਆ ਦੰਦਾਂ ਵਾਲਾ ਸਾਰਾ ਸਿਸਟਮ ਆ, ਜਿਹੜਾ ਗਾਂਹ ਉੱਥੇ ਆ ਉਹ ਹੱਡੀਆਂ ਵਾਲੇ ਦਾ ਪ੍ਰੋਗਰਾਮ ਆ। ਮਗਰ ਬਾਈ ਇਦੋਂ
ਪਿੱਛੇ ਹੈਗਾ ਜੀ ਪੇਸ਼ੈਂਟ ਬੈਠੇ ਹੋਏ ਜੀ, ਬਾਥਰੂਮ ਵਗੈਰਾ ਆ ਗਿਆ ਜੀ।
ਅੱਛਾ, ਇਦੋਂ ਪਿੱਛੇ ਪੇਸ਼ੈਂਟ ਬੈਠੇ ਆ। ਆ ਇੱਥੇ ਬਈ ਇਹਨਾਂ ਦਾ ਆਪਦਾ ਚਾਹ ਪਾਣੀ ਦਾ ਪ੍ਰਬੰਧ ਤੇ ਮਗਰ ਇੱਥੇ ਪੇਸ਼ੈਂਟ ਬੈਠੇ ਰਹਿੰਦੇ ਆ, ਕਿਉਂਕਿ ਇੱਕ ਤੋਂ ਇੱਕ ਹੌਲੀ ਹੌਲੀ ਜਿਵੇਂ ਜਿਵੇਂ ਵਾਰੀ ਆਉਂਦੀ ਆ ਉਵੇਂ ਉਵੇਂ ਇਲਾਜ ਕਰਾਉਂਦੇ ਆ। ਠੀਕ ਆ ਜੀ। ਬਾਕੀ ਪੇਸ਼ੈਂਟਾਂ ਦੇ ਆਪਾਂ ਵਿਊ ਲੈ ਵੀ ਦਿੱਤੇ ਆ ਤੁਹਾਨੂੰ, ਤੇ ਜੇ ਕਿਸੇ ਤੋਂ ਹੋਰ ਪੁੱਛਣਾ ਤਾਂ ਆਪਾਂ ਪੁੱਛ ਲੈਂਦੇ ਆ। ਕਿੰਨਾ ਕੁ? ਸਤਿ ਸ਼੍ਰੀ ਅਕਾਲ ਜੀ ਸਭ ਤੋਂ ਪਹਿਲਾਂ।
ਇਹਨਾਂ ਨੇ ਕੈਪ ਲਵਾਈ ਸੀ।
ਹਾਂ, ਤੁਸੀਂ ਦੰਦਾਂ ਦਾ ਇਲਾਜ ਕਰਾਇਆ ਕਿ ਕਾਹਦਾ ਜੀ?
ਦੰਦਾਂ ਦਾ ਕਰਾਇਆ ਜੀ।
ਕੈਪ ਚੜਾਏ ਆ?
ਹਾਂ ਜੀ।
ਕਿਵੇਂ ਆ ਜੀ ਹੁਣ?
ਵਧੀਆ, ਠੀਕ ਹੈ ਜੀ।
ਸਹੀ ਆ? ਕੋਈ ਦਰਦ ਦੁਰਦ ਤਾਂ ਨਹੀਂ ਹੁੰਦਾ?
ਹਾਂਜੀ। ਨਹੀਂ ਹੁੰਦਾ ਜੀ।
ਠੀਕ ਆ। ਤੁਸੀਂ ਮਾਤਾ?
ਅਸੀਂ ਤਾਂ ਲਵਾਏ ਨਹੀਂ।
ਠੀਕ ਆ। ਤੁਸੀਂ ਮਾਤਾ?
ਅਸੀਂ ਦੰਦ ਚੜਵਾਏ ਆ ਜੀ। ਬਹੁਤ ਸੈੱਟ ਹੈ ਮੇਰੇ ਦੰਦ ਤਾਂ, ਹਰੇਕ ਪੁੱਛਦਾ ਕਿ ਤੇਰੇ ਤਾਂ ਦੰਦ ਹੀ ਬਾਹਲੇ ਸੋਹਣੇ ਆ, ਕਿੱਥੋਂ ਲਵਾਏ ਆ ਤੂੰ?
ਸਹੀ ਹੈ ਜੀ ਹੁਣ? ਠੀਕ ਹੈ ਜੀ।
ਹਾਂਜੀ, ਸਾਰੀ ਉਮਰ ਦੀ
ਤੁਸੀਂ ਆਂਟੀ?
ਮੇਰੀ ਗਠੀਏ ਦਵਾਈ ਚੱਲਦੀ ਹੈ ਬਈ, ਸੱਟਾਂ
ਗਰੰਟੀ ਹੈ।
ਸਹੀ ਆ, ਅੱਗੇ ਨਾਲੋਂ ਫਰਕ ਆ?
ਹਾਂਜੀ ਜਮਾਂ, ਹਾਂਜੀ ਜਮਾਂ ਠੀਕ ਹੈ ਜੀ।
ਕਿੰਨਾ ਕੁ ਟਾਈਮ ਹੋ ਗਿਆ ਦਵਾਈ ਚੱਲਦੀ ਨੂੰ?
2 ਸਾਲ ਹੋ ਗਏ ਜੀ।
ਠੀਕ ਆ। ਹੁਣ ਬਈ ਜਾਣੀ ਤੁਸੀਂ ਵਧੀਆ ਤੁਰੇ ਫਿਰਦੇ ਆ?
ਹਾਂਜੀ, ਹੁਣ ਮੇਰੀ ਦਵਾਈ ਠੀਕ ਹੈ, ਦਵਾਈ ਨਾਲ ਸੈੱਟ ਹੈ।
ਠੀਕ। ਤੁਸੀਂ ਭੈਣੇ?
ਸਹੀ ਹੈ ਹੁਣ?
ਹਾਂਜੀ।
ਠੀਕ, ਕਿੰਨਾ ਟਾਈਮ ਹੋ ਗਿਆ ਜੀ?
2 ਕੁ ਸਾਲ ਹੋ ਗਏ।
ਠੀਕ। ਲੈ ਵੀ ਮਿੱਤਰੋ, ਤੁਹਾਨੂੰ ਨਾ ਆਪਾਂ ਚੱਲਦੀ ਵੀਡੀਓ ਦੇ ਵਿੱਚ ਸਾਰੇ ਮਰੀਜ਼ਾਂ ਨਾਲ ਵੀ ਮਿਲਾਤਾ, ਡਾਕਟਰ ਸਾਹਿਬ ਨਾਲ ਵੀ ਮਿਲਾਤਾ ਤੇ ਤੁਹਾਨੂੰ ਸਾਰਾ ਹਸਪਤਾਲ ਵੀ ਵਿਖਾਤਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਆਮ ਆਪਣਾ ਇੱਕ ਨਾਰਮਲ ਜੱਟਾਂ ਦੇ ਮੁੰਡਿਆਂ ਦਾ ਹਸਪਤਾਲ ਆ, ਡਿਗਰੀਆਂ ਸਾਰੀਆਂ, ਡਿਗਰੀਆਂ ਸਾਰੀਆਂ, ਕੋਈ ਫੀਸ ਨਹੀਂ ਪਰਚੀ ਦੀ, ਠੀਕ ਹੈ ਜੀ। ਤੇ ਵੱਧ ਤੋਂ ਵੱਧ ਡਾਕਟਰ ਸਾਹਿਬ ਦੀ ਫੋਨ ਤੇ ਵੀ ਸਲਾਹ ਲਿਓ ਤੇ ਆਪਦਾ ਇਲਾਜ ਵੀ ਕਰਾਇਓ, ਕਿੱਡਾ ਹੀ ਪੁਰਾਣਾ ਦਰਦ ਹੋਵੇ ਕਿਸੇ ਵੀ, ਮੰਨ ਕੇ ਚੱਲੋ ਹੱਡੀ ਦਾ ਜਾਂ ਦੰਦਾਂ ਦਾ। ਤੇ ਇੱਕ ਗੱਲ ਇੱਥੇ ਅੱਜ ਆ ਕੇ ਬਈ ਹੋਰ ਪਤਾ ਲੱਗੀ ਆ ਵੀ ਡਾਕਟਰ ਸਾਹਿਬ ਕਹਿੰਦੇ ਆ ਵੀ ਜਿਹੜੇ ਦੰਦ ਆ ਨਾ, ਇਹ ਵੀ ਇੱਕ ਹਿਸਾਬ ਦੀ ਆਪਣੀ ਹੱਡੀ ਆ, ਹੱਡੀਆਂ 'ਚ ਹੀ ਆ ਗਏ। ਤੇ ਵੱਧ ਤੋਂ ਵੱਧ ਨਾ ਵੀਡੀਓ ਨੂੰ ਤੁਸੀਂ ਕਰਨਾ ਸ਼ੇਅਰ, ਕਿਉਂਕਿ ਮੈਂ ਵੀ ਆਪਦਾ ਗੁੱਟ ਅੱਜ ਇੱਥੇ ਹੀ ਵਿਖਾਊਂਗਾ ਡਾਕਟਰ ਨੂੰ। ਮੇਰਾ ਤੁਸੀਂ ਪਿੱਛੇ ਜੇ ਵੇਖਿਆ ਹੀ ਹੋਊਗਾ, ਗੁੱਟ ਤੇ ਪੱਟੀ ਵੱਜੀ ਹੁੰਦੀ ਸੀ, ਗੁੱਟ ਹਜੇ ਵੀ ਦੁਖਦਾ। ਤੇ ਸ਼ੇਅਰ ਮਾਰ ਦਿਓ ਦੱਬ ਕੇ ਵੀਡੀਓ ਨੂੰ ਬਾਈ, ਕਿਸੇ ਭੈਣ ਭਰਾ ਦਾ ਭਲਾ ਹੋ ਜੇ ਘੱਟ ਪੈਸਿਆਂ 'ਚ। ਮਿਲਦੇ ਆ ਨਵੀਂ ਵੀਡੀਓ ਨਾਲ, ਧੰਨਵਾਦ ਜੀ।